ਅੰਮ੍ਰਿਤਸਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਥੇ ਇਨੋਵਾ ਗੱਡੀ ਦੇ ਨਾਲ ਮੋਟਰਸਾਈਕਲ ਦੀ ਭਿਆਨਕ ਟੱਕਰ ਹੋ ਗਈ, ਜਿਸ ਦੌਰਾਨ ਸੜਕ ਦੇ ਚਾਰੇ ਪਾਸੇ ਹਾਹਾਕਾਰ ਮਚ ਗਈ। ਮੋਟਰਸਾਈਕਲ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਕਿ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਉੱਥੇ ਹੀ ਜਦੋਂ ਮੌਕੇ ਦੇ ਉੱਤੇ ਪੁਲਿਸ ਨੂੰ ਇਸ ਘਟਨਾ ਦੀ ਸੂਚਨਾ ਮਿਲੀ ਤਾਂ ਮੌਕੇ ਦੇ ਉੱਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਪਤਾ ਲੱਗਾ ਸੀ, ਫੋਨ ਗਿਆ ਸੀ ਵੀ ਇੱਥੇ ਕੋਈ ਐਕਸੀਡੈਂਟ ਹੋਇਆ ਮਾਲੀ। ਅਸੀਂ ਉੱਥੋਂ ਚੌਂਕੀ ਘਨੂਪੁਰ ਕਾਲਿਆਂ ਤੋਂ ਆਏ ਜੀ ਤੇ ਇੱਥੇ ਆਣ ਕੇ ਪਤਾ ਲੱਗਾ ਵੀ ਐਕਸੀਡੈਂਟ ਹੋਇਆ, ਨੋਵਾ ਕਾਰ ਵੱਜੀ ਇੱਕ ਮੋਟਰਸਾਈਕਲ 'ਚ ਤੇ ਉਹ ਬੰਦਾ ਕੋਈ ਜ਼ਖਮੀ ਹੋਇਆ ਤੇ ਉਹਨੂੰ ਸਾਡੇ ਆਉਂਦੇ ਨੂੰ ਪਹਿਲਾਂ ਲੈ ਗਏ ਸੀਗੇ। ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਏਰੀਆ ਹੈਗਾ ਵਾ ਕਮੋ ਥਾਣੇ ਦਾ ਜੀ, ਤੇ ਉਹ ਇੱਥੇ ਮੁਲਾਜ਼ਮ ਸੱਦ ਲਏ ਨੇ, ਆ ਗਏ ਨੇ ਜੀ ਕਮੋ ਦੇ ਡਿਊਟੀ ਅਫਸਰ, ਤੇ ਅੱਗੇ ਉਹ ਦੇਖਣਗੇ, ਜੋ ਬਣਦੀ ਕਾਰਵਾਈ ਕਰਨਗੇ ਜੀ।
ਖੈਰ, ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਨੌਜਵਾਨ ਇੱਕ ਸਾਈਡ ਤੇ ਖੜਾ ਸੀ ਤੇ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਇਨੋਵਾ ਗੱਡੀ ਨੇ ਉਸ ਨੂੰ ਇਹ ਭਿਆਨਕ ਟੱਕਰ ਮਾਰੀ ਹੈ। ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। Bureau report, Star News.